ਜਿਹੜਾ ਅਮਨ ਅਰੋੜੇ ਵਾਲਾ ਐਪੀਸੋਡ ਹੈ, ਇਹਦੇ ਵਿੱਚ ਫਿਰ ਖੇਮੇਬੰਦੀ ਸਾਹਮਣੇ ਆ ਗਈ। ਹੁਣ ਐਸੀਆਂ ਸਥਿਤੀਆਂ ਦੇ ਵਿੱਚ ਜੇ ਇਹਨਾਂ ਦੇ MP ਕ੍ਰਾਸ VOTING ਦੇ ਸ਼ੱਕ 'ਚ ਹੈ, ਉਧਰ MLA ਜਿਹੜੇ ਨੇ ਅਸੰਤੁਸ਼ਟ ਨੇ, ਤਾਂ ਪਾਰਟੀ ਲਈ ਅਗਲਾ ਟਾਈਮ ਤਾਂ ਔਖਾ ਲੱਗ ਰਿਹਾ ਨਾ।
ਰੰਧਾਵਾ ਸਾਹਿਬ, ਦੇਖੋ, ਪਹਿਲਾਂ ਕਿਉਂਕਿ ਸ਼ੁਰੂਆਤ ਤੁਸੀਂ ਉਪ ਰਾਸ਼ਟਰਪਤੀ ਦੀ ਚੋਣ ਤੋਂ ਕੀਤੀ ਹੈ ਤੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਐਮਪੀਆਂ ਦੇ ਉੱਤੇ ਸ਼ੱਕ ਹੈ, 15 ਕੁ MP ਇੱਦਾਂ ਦੇ ਹੈਗੇ ਜਿਹੜੇ ਕ੍ਰਾਸ VOTING ਕਰਕੇ, ਉਹਨਾਂ ਚੋਂ ਇੱਕ ਆਮ ਆਦਮੀ ਪਾਰਟੀ ਦੇ ਵੀ ਹੈਗੇ ਆ। ਇੱਕ ਤਾਂ ਕੱਲ੍ਹ ਭਾਸਕਰ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਐਨਡੀਏ ਦੇ ਵਿੱਚ ਵੀ ਬਹੁਤ ਸਾਰੀ ਕ੍ਰਾਸ VOTING ਦੇ ਚਾਂਸਸ ਹੈਗੇ ਆ। ਇਹਦਾ ਮਤਲਬ ਕਿ ਇਹ ਉਸ ਰਣਨੀਤੀ ਦਾ ਹਿੱਸਾ ਤਾਂ ਨਹੀਂ ਕਿ ਆਪਣੇ ਬੰਦਿਆਂ ਨੂੰ ਥੋੜਾ ਜਿਹਾ ਅਸੰਤੁਸ਼ਟ ਦਿਖਾਓ ਤਾਂ ਕਿ ਜਿਹੜੇ ਦੂਜੇ ਖੇਮੇ ਦੇ ਬੰਦੇ ਆ ਉਹਨਾਂ ਦੀ ਨਜ਼ਰ ਇਸ ਪਾਸੇ ਨੂੰ ਚਲੀ ਜਾਏ ਤੇ ਅਸੀਂ ਜਿਹੜੇ ਇਹਨਾਂ ਦੇ ਵਿੱਚ ਸੇਂਧ ਲਗਾਣੀ ਹੈ ਉਹ ਫਿਰ ਅਸੀਂ ਆਪਣਾ ਕੰਮ ਆਸਾਨੀ ਨਾਲ ਕਰ ਸਕੀਏ। ਕਿ ਇਹ ਉਦਾਂ ਦਾ ਹੀ ਕੁਝ ਸੀ? ਇਹਦੇ ਵਿੱਚ ਇੱਕ MP ਨਾਲ ਮੇਰੀ ਗੱਲ ਹੋਈ ਸੀਗੀ ਆਮ ਆਦਮੀ ਪਾਰਟੀ ਦੇ, ਤੇ ਉਹਨਾਂ ਨੇ ਕਿਹਾ ਕਿ ਮਹੀਨਾ ਕੁ ਪਹਿਲਾਂ ਤਾਂ ਸਾਨੂੰ ਇਹ ਗੱਲ ਕਹੀ ਗਈ ਸੀ ਕਿ ਆਪਾਂ ਨੇ ਐਨਡੀਏ ਦੇ ਉਲਟ ਵੋਟ ਪਾਣੀ ਹੈ, ਯਾਨੀ ਕਿ ਯੂਪੀਏ ਜਿਹੜਾ, ਯੂਪੀਏ ਤਾਂ ਨਹੀਂ ਹੈ, ਇੰਡੀਆ ਬਲਾਕ ਜਿਹੜਾ ਹੈਗਾ ਉਹਦੇ ਕੈਂਡੀਡੇਟ ਨੂੰ ਵੋਟ ਪਾਣੀ ਹੈ। ਲੇਕਿਨ ਉਸ ਤੋਂ ਬਾਅਦ ਕਾਫੀ ਚੱਕ ਥੱਲ ਹੋਈ, ਲੇਕਿਨ ਕੋਈ ਪਾਰਟੀ ਨੇ ਕੋਈ ਲਾਈਨ ਨਹੀਂ ਦਿੱਤੀ। ਤੇ ਇਹਦਾ ਮਤਲਬ ਕੀ ਸੀ? ਕੋਈ ਲਾਈਨ ਨਹੀਂ ਦਿੱਤੀ, ਨਹੀਂ ਤਾਂ ਬੰਦਾ ਇਸ ਟਾਈਮ ਤਾਂ ਇੱਕ ਵੀਟੋ ਵੀ ਜਾਰੀ ਕਰਦਾ ਹੈ, ਉਹ ਕਹਿੰਦੇ ਆ ਕਿ ਵੀ ਆਪ ਆਪਣਾ ਇਹ ਕੈਂਡੀਡੇਟ ਹੈ। ਤੁਸੀਂ ਅਗਰ ਇਹ ਪੂਰਾ ਮੰਥ ਦੇਖੋ, ਜਦੋਂ ਦੇ ਮਤਲਬ ਇਹ ਦੋਨੋਂ ਕੈਂਡੀਡੇਟ ਸਿਲੈਕਟ ਹੋਏ ਨੇ, ਉਸ ਤੋਂ ਬਾਅਦ ਅਗਰ ਤੁਸੀਂ ਦੇਖੋ ਸਾਰੀਆਂ ਪਾਰਟੀਆਂ ਨੇ ਆਪਣੀ ਆਪਣੀ ਗੱਲ ਦੱਸਤੀ ਕਿ ਉਹ ਕਿੱਥੇ ਨੇ। ਕੋਈ ਕਲੈਰਿਟੀ ਲੈਣ ਦੀ ਕਿਸੇ ਤੋਂ ਲੋੜ ਨਹੀਂ ਸੀ ਪੈ ਰਹੀ ਉਹਨਾਂ ਨੂੰ, ਸਭ ਨੂੰ ਪਤਾ ਸੀ। ਈਵਨ ਸੁਖਬੀਰ ਬਾਦਲ ਹੋਰਾਂ ਕੋਲੇ ਚਾਹੇ ਇੱਕ ਹੀ ਕੈਂਡੀਡੇਟ ਸੀ, ਉਹਨਾਂ ਨੇ ਵੀ ਦੱਸਤਾ ਵੀ ਅਸੀਂ ਨਹੀਂ ਪਾ ਰਹੇ ਕਿਸੇ ਨੂੰ ਵੋਟ। ਕਲੈਰਿਟੀ ਹੈ ਨਾ ਕਿ ਨਹੀਂ ਪਾ ਰਹੇ। ਤਾਂ ਆਮ ਆਦਮੀ ਪਾਰਟੀ ਨੇ ਇਹੋ ਜਿਹੀ ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਵੀ ਉਹ ਕਿੱਧਰ ਜਾ ਰਹੇ ਨੇ, ਕਿ ਉਹ ਐਨਡੀਏ ਵੱਲ ਜਾ ਰਹੇ ਨੇ, ਕਿ ਉਹ ਇੰਡੀਆ ਬਲਾਕ ਵੱਲ ਜਾ ਰਹੇ ਨੇ, ਕਿ ਉਹ ਅਬਸਟੇਨ ਰਹਿਣਗੇ, ਕੀ ਕਰਨਗੇ, ਮਤਲਬ ਕੋਈ ਕਲੈਰਿਟੀ ਨਹੀਂ। ਇਹਦਾ ਮਤਲਬ ਹੈ ਫਿਰ ਤਾਂ MP ਆਪਣੇ ਆਪ ਤੇ ਹੀ ਆ ਗਏ ਵੀ ਜਿੱਥੇ ਜਿਹਨੂੰ ਪਾਣੀ ਆ ਪਾ ਲਓ। ਸੋ ਮੈਨੂੰ ਇਹ ਲੱਗ ਰਿਹਾ ਕਿ ਇੱਕ ਥੋੜੀ ਜਿਹੀ ਇਹ ਪਾਰਟੀ ਦੇ ਲੈਵਲ ਤੇ ਇੱਕ ਖਾਮੀ ਰਹੀ ਹੈ, ਜੇ ਅੱਜ ਉਹਨਾਂ ਤੇ ਉਂਗਲਾਂ ਉੱਠ ਰਹੀਆਂ ਤੇ ਉਹਦੀ ਇੱਕ ਵੱਡੀ ਖਾਮੀ ਇਹ ਵੀ ਹੈਗੀ ਆ। ਦੂਜੀ ਗੱਲ ਅਮਨ ਅਰੋੜਾ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਅਮਨ ਅਰੋੜਾ ਵਾਲੀ ਗੱਲ ਵੀ ਬਹੁਤ ਇੰਪੋਰਟੈਂਟ ਹੈ। ਉਹ ਮੈਂ ਇਸ ਕਰਕੇ ਵੀ ਕਹੂੰਗਾ ਇੰਪੋਰਟੈਂਟ ਹੈ, ਜਿਹੜੀ ਗੱਲ ਤੁਸੀਂ ਕਹਿੰਦੇ ਹੁੰਦੇ ਨੇ ਵੀ ਕੋਈ ਬੰਦਾ ਕਿਸੇ ਨਾਲ ਮਿਲਦਾ ਹੈ ਤਾਂ ਆਪਾਂ ਇੱਕ ਬਣਾ ਲੈਂਦੇ ਹਾਂ ਕਿ ਜੀ ਇਹ ਉੱਧਰ ਨੂੰ ਤਾਂ ਨਹੀਂ ਕਿਤੇ ਜਾ ਰਿਹਾ, ਇਸ ਤਰ੍ਹਾਂ ਦੀ ਗੱਲਾਂ ਆਮ ਚੱਲਦੀਆਂ ਨੇ। ਜੇਕਰ ਤੁਸੀਂ ਇੱਕ ਖਿਆਲ ਕਰੋ, ਇੱਕ ਵਿਚਾਰ ਹੈ ਮੇਰਾ ਆਪਣਾ ਉਹਦੇ ਬਾਰੇ, ਇੱਕ ਚੀਫ ਮਿਨਿਸਟਰ ਅਗਰ ਆਪਣੀ ਸਰਕਾਰ ਦੀਆਂ ਮੰਗਾਂ ਨੂੰ ਲੈ ਕੇ ਜਾਂ ਜ਼ਰੂਰਤਾਂ ਨੂੰ ਲੈ ਕੇ ਕਦੇ ਵੀ ਪ੍ਰਾਈਮ ਮਿਨਿਸਟਰ ਕੋਲੇ ਨਹੀਂ ਜਾ ਰਿਹਾ, ਤਾਂ ਇਹਦਾ ਮਤਲਬ ਕੀ ਹੈ? ਕਿ ਉਹ ਨਹੀਂ ਜਾ ਰਿਹਾ ਜਾਂ ਉਹਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਇਹ ਦੋ ਚੀਜ਼ਾਂ ਅਲੱਗ-ਅਲੱਗ ਨੇ।
ਕਿਉਂ? ਕਿਆ ਇਹਦਾ ਮਤਲਬ ਕੀ ਲੈਕ ਆਫ ਕੌਨਫੀਡੈਂਸ ਹੈ? ਮਤਲਬ ਆਪਣੀ ਹੀ ਪਾਰਟੀ ਦੀ ਲੀਡਰਸ਼ਿਪ ਦੇ ਵਿੱਚ ਆਪਣੇ ਹੀ ਨੇਤਾਵਾਂ ਨੂੰ ਲੈ ਕੇ ਕੋਈ ਪਾਰਟੀ ਬਹੁਤ ਅਵਿਸ਼ਵਾਸ ਹੈ, ਜਿਹਦੇ ਕਰਕੇ ਮਤਲਬ ਇਹ ਚੀਜ਼ਾਂ ਵਾਪਰ ਰਹੀਆਂ ਨੇ। ਮੈਂ ਇੱਕ ਮੈਨੂੰ ਯਾਦ ਹੈ, ਕਾਫੀ ਟਾਈਮ ਹੋ ਗਿਆ, ਇੱਕ ਜਦੋਂ ਇਹ ਉਦੋਂ ਦੀ ਗੱਲ ਹੈ ਜਦੋਂ ਸਾਡਾ RDF ਦਾ ਵੀ ਪੈਸਾ ਪਿਆ ਸੀ ਜਾਂ ਨੈਸ਼ਨਲ ਹੈਲਥ ਮਿਸ਼ਨ ਦਾ ਵੀ ਪੈਸਾ ਪਿਆ ਸੀ, ਸਰਵ ਸਿੱਖਿਆ ਅਭਿਆਨ ਦਾ ਵੀ ਪੈਸਾ ਪਿਆ ਸੀ, ਤਾਂ ਇੱਕ ਖਬਰ ਸੀ ਇਹ ਮਤਲਬ ਅੰਦਰੋਂ ਆਈ ਸੀ FD ਵੱਲੋਂ ਕਿ ਸ਼ਾਇਦ ਚੀਫ ਮਿਨਿਸਟਰ ਇਹ ਗੱਲ ਪ੍ਰਾਈਮ ਮਿਨਿਸਟਰ ਕੋਲੇ ਜਾ ਕੇ ਰੱਖਣਗੇ। ਇਸ ਤੇ ਬਹੁਤ ਰਿਐਕਸ਼ਨ ਹੋਇਆ ਸੀ, ਬਹੁਤ ਸ਼ਾਰਪ ਰਿਐਕਸ਼ਨ ਹੋਇਆ ਸੀ ਵੀ ਤੁਹਾਨੂੰ ਕਿਹਨੇ ਕਿਹਾ ਇਹ ਗੱਲ ਵੀ ਜਿਹੜਾ CM ਉਹ PM ਕੋਲ ਜਾਏਗਾ। ਇਹ ਤੋਂ ਸਾਫ਼ ਸੀਗਾ ਕਿ CM ਨੂੰ ਆਪਣੇ ਇਸ਼ੂਜ਼ ਉਠਾਉਣ ਦਿੱਤੇ ਹੀ ਨਹੀਂ ਜਾ ਰਹੇ। ਤਾਂ ਹੁਣ ਜਦੋਂ ਚਲੋ ਮੈਂ ਇਹ ਅਗਲੇ ਜਿਹੜਾ ਚਰਨ 'ਚ ਗੱਲ ਕਰੂੰਗਾ, ਜਦੋਂ ਆਪਾਂ ਪ੍ਰਾਈਮ ਮਿਨਿਸਟਰ ਦੇ ਦੌਰੇ ਦੇ ਉੱਤੇ ਗੱਲ ਕਰਾਂਗੇ ਵੀ ਸਾਨੂੰ ਕੀ ਮਿਲਿਆ ਜਾਂ ਕੀ ਨਹੀਂ ਮਿਲਿਆ, ਇਹ ਆਪਾਂ ਉਦੋਂ ਗੱਲ ਕਰਾਂਗੇ। ਪਰ ਮੈਂ ਇੱਕ ਸਵਾਲ ਇਹ ਰੱਖਣਾ ਚਾਹੁੰਦਾ ਵੀ ਜਦੋਂ ਇੱਦਾਂ ਦਾ ਲੈਕ ਆਫ ਕੌਨਫੀਡੈਂਸ ਹੋਵੇ ਆਪਣੇ ਹੀ ਬੰਦਿਆਂ ਦੇ ਵਿੱਚ, ਤਾਂ ਫਿਰ ਇਸ ਤਰ੍ਹਾਂ ਦੀਆਂ ਚੀਜ਼ਾਂ ਉੱਭਰਦੀਆਂ ਹੀ ਨੇ। ਹੁਣ ਅਮਨ ਅਰੋੜਾ ਹੋਰਾਂ ਦਾ ਪਹਿਲਾਂ ਇਹ ਆ ਵੀ ਦੋ ਮਿਨਿਸਟਰ ਨੇ, ਇੱਕ ਨਹੀਂ ਦੋ ਮਿਨਿਸਟਰ ਨਾਲ ਇੱਦਾਂ ਦਾ ਵਿਵਹਾਰ ਕੀਤਾ ਹੈ। ਸਿਕਿਉਰਿਟੀ ਗਾਰਡ ਕੋਈ ਵੀ ਜਦੋਂ ਜਿਹੜੀ ਗੱਡੀ ਅੰਦਰ ਜਾਂਦੀ ਹੈ ਉਹਦੇ 'ਚ ਇਹ ਜ਼ਰੂਰ ਪੁੱਛਦੇ ਆ ਕਿ ਕੌਣ ਹੈ ਅੰਦਰ। ਮਿਨਿਸਟਰ ਦੀ ਤਾਂ ਉਹਨਾਂ ਨੂੰ ਪਹਿਚਾਣ ਹੁੰਦੀ ਹੈ, ਲੇਕਿਨ ਮਿਨਿਸਟਰ ਦੇ ਨਾਲ ਜਿਹੜੇ ਬੰਦੇ ਜਾਂਦੇ ਆ ਉਹਨਾਂ ਦੀ ਪਹਿਚਾਣ ਕਰਨਾ ਦੀ ਜ਼ਿੰਮੇਵਾਰੀ ਵੀ ਉਹਨਾਂ ਉੱਤੇ ਹੀ ਹੈ, ਉਹਨਾਂ ਦਾ ਕੰਮ ਹੈ ਇਹ। ਮੈਂ ਨਹੀਂ ਕਹੂੰਗਾ ਕਿ ਵੀ ਉਹ ਅਗਰ ਮਿਨਿਸਟਰ ਨੇ ਕਹਿਤਾ ਵੀ ਹਾਂ ਮੇਰੇ ਨਾਲ ਹੈ ਤਾਂ ਇਹਦਾ ਮਤਲਬ ਇਹ ਉਸ ਬੰਦੇ ਨੂੰ ਕਲੀਨ ਚਿੱਟ ਮਿਲ ਗਈ। ਉਹਦਾ ਕੰਮ ਹੈ ਕਿ ਉਹ ਦੱਸੇ ਵੀ ਕੌਣ ਹੈ, ਤਾਂ ਕਿ ਉਹ ਲਿਖਣ ਵੀ ਆਹ ਬੰਦਾ ਇਸ ਬੰਦੇ ਨਾਲ ਆਇਆ ਸੀ। ਕੱਲ ਨੂੰ ਕੁਝ ਮਿਸ ਹੈਪਨਿੰਗ ਹੋ ਜੇ ਤਾਂ ਕਮ ਸੇ ਕਮ ਕਿਸੇ ਨੂੰ ਤਾਂ ਜ਼ਿੰਮੇਵਾਰ ਠਹਿਰਾਇਆ ਜਾ ਸਕੇ ਨਾ ਵੀ ਕੌਣ ਆਪਣੇ ਦਮ ਤੇ ਲੈ ਕੇ ਗਿਆ ਬੰਦਾ। ਦੂਜੀ ਗੱਲ ਇਹ ਇੱਕ ਮਿਨਿਸਟਰ ਨਾਲ ਵੀ ਗੱਲ ਹੋ ਰਹੀ ਸੀ ਵੀ ਐਪੀਸੋਡ ਹੋਇਆ ਕਿਉਂ, ਵੀ ਕੀ ਲੱਗ ਰਿਹਾ। ਉਹ ਕਹਿੰਦੇ ਯਾਰ ਵੀ ਇਹ ਸਾਰਿਆਂ ਨਾਲ ਹੀ ਹੁੰਦਾ, ਸਾਰਿਆਂ ਤੋਂ ਹੀ ਪੁੱਛਦੇ ਆ, ਡਰਾਈਵਰ ਦੱਸ ਦਿੰਦਾ ਵੀ ਕਿਹੜੇ ਮਿਨਿਸਟਰ ਅੰਦਰ ਨੇ ਤੇ ਕੌਣ ਬੰਦਾ ਹੋਇਆ, ਤੇ ਉਹ ਕਹਿ ਦਿੰਦੇ ਵੀ ਠੀਕ ਹੈ, ਗੱਡੀ ਦਾ ਨੰਬਰ ਨੋਟ ਕੀਤਾ, ਅੱਗੇ ਚਲੇ ਗਏ, ਗੇਟ ਦੇ ਉੱਤੇ ਉਤਾਰਦੇ ਆ, ਅਸੀਂ ਅੰਦਰ ਚਲੇ ਜਾਂਦੇ ਹਾਂ, ਗੱਡੀ ਬਾਹਰ ਆ ਜਾਂਦੀ ਹੈ, ਸਾਨੂੰ ਤਾਂ ਇਹ ਪਤਾ ਹੀ ਨਹੀਂ ਹੁੰਦਾ ਵੀ ਗੱਡੀ ਕਿੱਥੇ ਲੱਗ ਰਹੀ ਹੈ ਕਿੱਥੇ ਨਹੀਂ। ਅਸੀਂ ਵਾਪਸੀ ਤੇ ਫਿਰ ਆਪਣੇ ਡਰਾਈਵਰ ਨੂੰ ਫੋਨ ਕਰਦੇ ਆ, ਗੱਡੀ ਫਿਰ ਉੱਥੇ ਹੀ ਆ ਜਾਂਦੀ ਹੈ, ਲੈ ਕੇ ਅਸੀਂ ਚਲੇ ਜਾਂਦੇ। ਹੁਣ ਇੱਥੇ ਸੀ ਵੀ ਸ਼ਾਇਦ ਸਿਕਿਉਰਿਟੀ ਗਾਰਡ ਨੇ ਇਹ ਕਹਿਤਾ ਵੀ ਜੀ ਠੀਕ ਹੈ ਗੱਡੀ ਅੰਦਰ ਜਾਏ ਤੇ ਮੰਤਰੀ ਜੀ ਨੂੰ ਉਤਾਰ ਕੇ ਵਾਪਸ ਬਾਹਰ ਲਿਆ ਦੇ, ਕਿਉਂਕਿ ਕੱਲ੍ਹ ਨੂੰ ਗੱਡੀਆਂ ਵੀ ਬਹੁਤ ਹੋ ਗਈਆਂ ਹੋਣੀਆਂ, ਮਤਲਬ ਜਦੋਂ ਦੀ ਕੈਬਨਿਟ ਸੀਗੀ, ਕੈਬਨਿਟ ਦੇ ਵਿੱਚ ਤਾਂ ਮੰਤਰੀ, ਅਫਸਰ, ਇਹ ਉਹ ਸਾਰੇ ਆਉਂਦੇ। ਜਿਹੜੀ ਮੈਨੂੰ ਲੱਗਦਾ ਖਾਮੀ ਵਾਲੀ ਗੱਲ ਜਿਹੜੀ ਤੁਸੀਂ ਉਜਾਗਰ ਕੀਤੀ ਸੀ ਵੀ ਖੇਮੇਬੰਦੀ ਵਾਲੀ ਜਿਹੜੀ ਬਣ ਰਹੀ ਹੈ, ਉਹ ਇਹ ਜ਼ਰੂਰ ਹੈਗੀ ਹੈ ਕਿ ਸਾਰਿਆਂ ਦੀ ਗੱਡੀਆਂ ਅੰਦਰ ਨੂੰ ਆਣ ਕੇ ਦਿੱਤੀਆਂ ਜਾਣੀਆਂ ਚਾਹੀਦੀਆਂ, ਜਾਂ ਜਿਹੜੇ ਇੱਕ ਖੇਮੇ ਦੇ ਬੰਦੇ ਆ, ਚੀਫ ਮਿਨਿਸਟਰ ਖੇਮੇ ਦੇ ਬੰਦੇ ਆ, ਉਹਨਾਂ ਦੇ ਬੰਦਿਆਂ ਨੂੰ ਅੰਦਰ ਆਣ ਦਿੱਤੀ ਜਾਏ, ਬਾਕੀਆਂ ਦੀ ਬਾਹਰ ਲਗਾਈ ਜਾਏ। ਕੀ ਇਸ ਤਰ੍ਹਾਂ ਦੀ ਕੋਈ ਦਿਖ ਰਹੀ ਹੈ ਚੀਜ਼?
ਇਹ ਚੀਜ਼ਾਂ ਦੇ ਸਵਾਲ ਤਾਂ ਦੇਖੋ ਜਾਂ ਤਾਂ ਅਮਨ ਅਰੋੜਾ ਹੀ ਦੇ ਸਕਦੇ ਨੇ ਜਾਂ ਭਗਵੰਤ ਮਾਨ ਹੋਣੀ ਦੇ ਸਕਦੇ ਵੀ ਕਿਉਂ ਹੋਇਆ। ਪਰ ਆਲਦੋ ਕੱਲ ਚੀਫ ਸੈਕਟਰੀ ਨੇ ਫਿਰ ਉਸੇ ਟਾਈਮ ਹੀ ADGP security ਜਿਹੜੇ ਹੈਗੇ ਨੇ ਉਹਨਾਂ ਨੂੰ, ਏਕੇ ਪਾਂਡੇ ਜਿਹੜੇ, ਉਹਨਾਂ ਨੂੰ ਫੋਨ ਕੀਤਾ ਤੇ ਉਹਨਾਂ ਨੇ ਕਿਹਾ ਵੀ ਅੱਗੇ ਤੋਂ ਕਿਸੇ ਵੀ ਮਿਨਿਸਟਰ ਦੀ ਗੱਡੀ ਬਾਹਰ ਨਹੀਂ ਰਹਿਣੀ ਚਾਹੀਦੀ, ਸਭ ਦੀਆਂ ਅੰਦਰ ਆਉਣੀ ਚਾਹੀਦੀਆਂ। ਮਾਮਲਾ ਸੌਰਟ ਆਊਟ ਹੋ ਗਿਆ। ਪਰ ਇਹ ਇੱਕ ਬਹੁਤ ਸਵਾਲ ਜ਼ਰੂਰ ਛੱਡ ਗਿਆ ਕਿ ਉਹ ਅਮਨ ਅਰੋੜਾ ਦੀ ਗੱਲ ਬਿਲਕੁਲ ਠੀਕ ਸੀ ਵੀ ਅਗਰ ਇੱਕ ਚੀਫ ਸੈਕਟਰੀ ਦੀ ਜਾਂ ਸੰਬੰਧਿਤ ਅਧਿਕਾਰੀਆਂ ਦੀ ਗੱਡੀਆਂ ਅੰਦਰ ਜਾ ਸਕਦੀਆਂ ਨੇ, ਅੰਦਰ ਖੜੀਆਂ ਹੋਣਗੀਆਂ ਉਹਨਾਂ ਦੀ ਪਾਰਕਿੰਗ 'ਚ, ਚੀਫ ਮਿਨਿਸਟਰ ਵਾਲੀ ਪਾਰਕਿੰਗ 'ਚ, ਤਾਂ ਕੈਬਨਿਟ ਮੰਤਰੀਆਂ ਦੀ ਕਿਉਂ ਨਹੀਂ ਖੜੀਆਂ ਹੋਣਗੀਆਂ? ਇਹ ਸਵਾਲ ਤਾਂ ਜਾਇਜ਼ ਨੇ ਆਪਣੇ ਉਸ 'ਚ ਦੇਖਿਆ ਜਾਏ ਤਾਂ ਕੋਈ ਨਜਾਇਜ਼ ਸਵਾਲ ਨਹੀਂ ਹੈ ਕਿ ਉਹਨਾਂ ਦੀ ਕਿਉਂ ਨਹੀਂ ਖੜੀਆਂ ਹੋਣਗੀਆਂ। ਇਹਦੇ ਜਵਾਬ ਤਾਂ ਦੇਣੇ ਹੀ ਪੈਣੇ ਆ ਔਰ ਚੀਫ ਸੈਕਟਰੀ ਨੂੰ ਹੀ ਦੇਣੇ ਪੈਣੇ ਆ ਵੀ ਕਿਉਂ ਨਹੀਂ ਖੜੀਆਂ ਕਰਨੀ, ਵੀ ਕੀ ਉਹਨਾਂ ਨੂੰ ਕੋਈ ਤਾਕੀਦ ਸੀ ਜਾਂ ਸਿਕਿਉਰਿਟੀ ਵਾਲਿਆਂ ਨੂੰ ਕੋਈ ਤਾਕੀਦ ਕੀਤਾ ਗਿਆ ਕਿਸੇ ਤੇ ਵੀ ਭਾਈ ਆਹ ਆਹ ਬੰਦਿਆਂ ਦੀ ਗੱਡੀਆਂ ਬਾਹਰ ਰਹਿਣਗੀਆਂ, ਬਾਕੀਆਂ ਦੀ ਅੰਦਰ ਆਉਣ ਦਿਓ। ਤਾਂ ਇਸ ਤਰ੍ਹਾਂ ਦੇ ਸਵਾਲ ਹੈਗੇ ਨੇ। ਮੈਨੂੰ ਲੱਗਦਾ ਜੋ ਇਹ ਚੀਜ਼ ਤਾਂ ਘੱਟੋ ਘੱਟ ਸਾਬਿਤ ਕਰ ਹੀ ਰਹੇ ਨੇ ਕਿ ਪਾਰਟੀ ਦੇ ਵਿੱਚ ਸਭ ਕੁਝ ਅੱਛਾ ਨਹੀਂ ਚੱਲ ਰਿਹਾ।
ਲੇਕਿਨ ਪਾਰਟੀ ਦੇ ਵਿੱਚ ਅੱਛਾ ਨਾ ਚੱਲਣਾ ਤਾਂ ਇੱਕ ਪਹਿਲੂ ਆ, ਪਾਰਟੀ ਪਰਫਾਰਮ ਕੀ ਕਰ ਰਹੀ ਹੈ ਬਤੌਰ ਗਵਰਨਮੈਂਟ, ਸਰਕਾਰ ਵਜੋਂ ਪਰਫਾਰਮ ਕੀ ਕਰ ਰਿਹਾ? ਕੇਜਰੀਵਾਲ ਲਈ ਇਹ ਵੀ ਤਾਂ ਸੰਕਟ ਹੋਊਗਾ ਨਾ ਜੀ ਇੰਦਰਪ੍ਰੀਤ ਜੀ, ਕਿ ਜਦੋਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਲਿਆਉਂਦੇ ਹੋ ਉਹ ਤੁਹਾਨੂੰ ਵਾਪਸ ਲੈਣੀ ਪੈ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਹੜ੍ਹਾਂ ਦੀ ਸਥਿਤੀ ਬਣੀ ਹੈ ਇਹਦੇ ਨਾਲ ਤੁਸੀਂ ਸਿੱਝਣਾ ਕਿਵੇਂ ਆ? ਜਿਹੜੀ ਬਾਕੀ ਵੱਖ-ਵੱਖ ਮੌਕਿਆਂ ਤੇ ਮੁੱਦਿਆਂ ਦੇ ਉੱਤੇ ਇੱਕ ਤੁਹਾਡੀ ਗੁੱਡਵਿਲ ਹੁੰਦੀ ਹੈ ਸਰਕਾਰ ਦੀ ਵੀ ਨਹੀਂ ਠੀਕ ਜਾ ਰਹੇ ਨੇ। ਸਰਕਾਰਾਂ ਬਾਰੇ ਇਹ ਤੇ ਹੁੰਦਾ ਹੀ ਨਹੀਂ ਵੀ ਕਮਾਲ ਕਰਤੀ, ਸਰਕਾਰਾਂ ਦੀ ਆਲੋਚਨਾ ਹੁੰਦੀ ਹੈ, ਲੇਕਿਨ ਜਿਹੜੀ ਗੁੱਡਵਿਲ ਉਹ ਵੀ ਨਜ਼ਰ ਨਹੀਂ ਆ ਰਹੀ। ਸੋ ਜੇ ਤੁਹਾਡੇ ਕੋਲ ਸੱਤਾ ਸਿਰਫ ਪੰਜਾਬ 'ਚ ਹੈ, ਉਹਨੂੰ ਰਿਟੇਨ ਕਰਨਾ, ਉਹ ਵਾਪਸੀ ਕਰਨੀ ਫਿਰ, ਤੇ ਜੇ ਨਾ ਹੋਈ ਫਿਰ ਤਾਂ ਤੁਸੀਂ ਸੱਤਾ ਤੋਂ ਬਾਹਰ ਹੀ ਆ, ਪਾਰਟੀ ਚਲਾਉਣੀ ਸੱਤਾ ਤੋਂ ਬਾਹਰ ਔਖੀ ਹੋ ਜਾਂਦੀ ਹੈ, ਖਰਚੇ ਵੀ ਬਹੁਤ ਨੇ। ਸੋ ਤੁਹਾਡੀ ਰਾਜਨੀਤੀ ਕਿੰਨਾ ਲੀਹਾਂ ਤੇ ਅੱਗੇ ਜਾਊਗੀ? ਕੀ ਤੁਸੀਂ ਕੋਈ ਆਈਡੀਓਲੋਜੀ ਤੇ ਚੱਲ ਰਹੇ ਹੋ? ਤੁਹਾਡਾ ਕੋਈ ਪੱਕਾ ਵੋਟ ਬੈਂਕ ਹੈ? ਤੁਸੀਂ ਕਿਸੇ ਖਾਸ ਵਰਗ ਦੀ ਨੁਮਾਇੰਦਗੀ ਕਰਦੇ ਹੋ? ਕੁਝ ਤਾਂ ਹੋਵੇ, ਕੋਈ ਵਰਕਰ ਬੇਸ ਹੋਵੇ। ਜਦੋਂ ਤੁਹਾਡੇ ਕੋਲ ਐਸਾ ਕੁਝ ਵੀ ਨਹੀਂ ਹੈ ਤਾਂ ਫਿਰ ਇਸ ਤੋਂ ਬਾਅਦ ਤੁਹਾਡੀ ਅਗਲੀ ਰਾਜਨੀਤੀ ਕਿੱਦਾਂ ਵਧੂਗੀ ਤੇ ਲੀਡਰ ਤੁਹਾਡੇ ਨਾਲ ਕਿਉਂ ਖੜੇ ਰਹਿਣ? ਇੰਦਰਪ੍ਰੀਤ ਜੀ, ਇਹ ਸਵਾਲ ਤਾਂ ਉੱਠਦਾ ਹੀ ਕਿਉਂ? ਭਾਸਕਰ ਸਾਹਿਬ, ਜੇ ਤੁਸੀਂ ਤੋਰਦੇ ਹੋ ਗੱਲ ਹਲਕੀ ਜੀ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ ਕਿ ਹਾਲਾਤ ਇਦਾਂ ਦੇ ਹੈਗੇ ਆ ਕਿ ਆਮ ਆਦਮੀ ਪਾਰਟੀ ਦੀ 3.5 ਸਾਲ ਦੀ ਅਚੀਵਮੈਂਟ ਬੇਸਿਕਲੀ ਸਰਕਾਰ ਇਸ ਕਰਕੇ ਬਦਲੀ ਗਈ ਸੀ ਜਾਂ ਲੋਕਾਂ ਨੇ ਵੋਟਾਂ 92 MLA ਇਸ ਸਰਕਾਰ ਨੂੰ ਇਸ ਕਰਕੇ ਦਿੱਤੇ ਸੀਗੇ ਕਾਰਨ ਕਿ ਬਦਲਾਵ ਆਏ, ਜਿਹੜੀ ਰਿਵਾਇਤੀ ਪੋਲਿਟਿਕਸ ਤੋਂ ਲੋਕਾਂ ਨੇ ਤੰਗ ਆ ਕੇ ਇਹ ਵੋਟ ਦਿੱਤੇ ਸੀਗੇ, ਪਰ ਹਜੇ ਤੱਕ ਉਹ ਬਦਲਾਵ ਨਜ਼ਰ ਨਹੀਂ ਆਇਆ। 300 ਯੂਨਿਟ ਬਿਜਲੀ ਫ੍ਰੀ ਦੇਣ ਤੋਂ ਬਾਅਦ ਕੀ ਬਦਲਾਵ ਆ ਗਿਆ? ਨਹੀਂ। ਵੈਸੇ ਅਸੀਂ ਕਈ ਵਾਰ ਆਪਣੇ ਪ੍ਰੋਗਰਾਮ ਦੇ ਵਿੱਚ ਕਹਿ ਚੁੱਕੇ ਹਾਂ ਕਿ ਵੀ ਤੁਸੀਂ ਕੋਈ ਲੰਗਰ ਲਾਣਾ ਹੈ ਤੇ ਲੋਨ ਲੈ ਕੇ ਲੰਗਰ ਲਾਓਗੇ ਤੇ ਉਹਨੂੰ ਕੌਣ ਸਹੀ ਗੱਲ ਕਹੇਗਾ? ਔਰ ਐਦਾਂ ਦੇ ਹੀ ਹਾਲਾਤ ਹੈ ਜਿਹੜੇ ਹੁਣ ਮਨੀਸ਼ ਸਿਸੋਦੀਆ ਉਹਨਾਂ ਨੇ ਵੀ ਪਿੱਛੇ ਕਹੀ ਸੀ ਵੀ ਤੂੰ ਕੋਈ ਸਵਾਲ ਪੁੱਛੇ ਆਪੋਜੀਸ਼ਨ, ਸਵਾਲ ਜਵਾਬ, ਸਾਮ ਦਾਮ ਦੰਡ ਭੇਦ, ਉਹਦੇ ਵਿੱਚ ਕੋਈ ਜਵਾਬ ਦੇਣਾ 300 ਯੂਨਿਟ, 300 ਯੂਨਿਟ, 300 ਯੂਨਿਟ।
ਕੀ ਉਸ 300 ਯੂਨਿਟ, 300 ਯੂਨਿਟ, 300 ਯੂਨਿਟ ਨਾਲ ਅਗਲੀ ਸਰਕਾਰ ਬਣ ਸਕਦੀ ਹੈ? ਇਹ ਤੇ ਇੰਟਰੋਸਪੈਕਸ਼ਨ ਇਹਨਾਂ ਨੇ ਵੀ ਕੀਤੀ ਹੋਏਗੀ ਨਾ। ਪਰ ਐਦਾਂ ਦਾ ਕਿਹੜਾ USP ਹੈਗਾ ਜਿਹਦੇ ਕਰਕੇ ਆਪਾਂ ਇਹ ਕਹੀਏ ਕਿ 3.5 ਸਾਲ ਬਾਅਦ ਆਪਾਂ ਇੱਕ ਐਦਾਂ ਦਾ ਨੈਰੇਟਿਵ ਸੈੱਟ ਕੀਤਾ ਹੈ ਕਿ ਸਰਕਾਰ ਰਿਪੀਟ ਹੋਏਗੀ? ਉਹ ਨੈਰੇਟਿਵ ਹੁਣ ਅਗਲੇ 1-1.5 ਸਾਲ ਦੇ ਵਿੱਚ ਕਿੱਦਾਂ ਸੈੱਟ ਕਰਨਗੇ, ਬੜਾ ਔਖਾ ਹੈਗਾ। ਔਰ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਰਕਾਰ ਸਹੀ ਚੱਲ ਰਹੀ ਹੈ। ਜੇ ਸਰਕਾਰ ਨੂੰ ਆਪਣੇ ਹੀ MLA ਨੂੰ ਕਿ ਵੀ ਉਹ ਹਜੇ ਹੀ ਅਗਰ ਹਲਚਲ ਨਜ਼ਰ ਆ ਰਹੀ ਹੈ, ਇੱਕ ਤੁਹਾਡਾ MLA ਜਿਹੜਾ ਮੁੱਖ ਮੰਤਰੀ ਉਹਨਾਂ ਦਾ ਰਿਸ਼ਤੇਦਾਰ ਵੀ ਹੋਏ, ਉਹ ਖੁੱਲ੍ਹ ਕੇ ਇਹ ਗੱਲ ਕਹੇ ਕਿ ਵੀ ਦਿੱਲੀ ਵਾਲੇ ਅਬਦਾਲੀ ਅੱਧੇ ਹਿਸਾਬ ਤਰੀਕੇ ਨਾਲ ਪੰਜਾਬ ਨੂੰ ਲੁੱਟਣ ਆਏ ਹੋਏ ਨੇ, ਔਰ ਮੁੱਖ ਮੰਤਰੀ ਨੂੰ ਅਪੀਲ ਕਰੇ ਕਿ ਨਿਕਲੋ ਇਹਨਾਂ ਦੇ ਚੁੰਗਲਾਂ ਤੋਂ ਬਾਹਰ, ਵਰਨਾ ਤੁਸੀਂ ਦੇਖੋ ਪੰਜਾਬ ਦੇ ਹੋ ਤੇ ਪੰਜਾਬੀ ਬਣ ਕੇ ਰਹੋ। ਔਰ ਉਸ ਤੋਂ ਬਾਅਦ ਮੁੱਖ ਮੰਤਰੀ ਦਾ ਬਿਮਾਰ ਹੋਣਾ, ਉਹਦੇ ਉੱਤੇ ਕਈ ਤਰੀਕੇ ਦੀ ਅਟਕਲਾਂ ਚੱਲਣੀ, ਅਮਨ ਅਰੋੜਾ ਵਾਲਾ ਐਪੀਸੋਡ ਹੋਣਾ, MLA ਨੂੰ ਫੋਨ ਜਾਣ ਦੀ ਗੱਲ ਬਾਹਰ ਨਿਕਲਣੀ, ਇਹ ਸਾਰੀ ਗੱਲਾਂ ਜਾ ਕਿਸ ਪਾਸੇ ਰਹੀ ਹੈ? ਤੁਸੀਂ ਸੂਬੇ ਦੇ ਵਿੱਚ ਜੋ ਕੁਝ ਕਰਨਾ ਚਾਹੁੰਦੇ ਹੋ, ਜਿੱਦਾਂ ਦਾ ਨੈਰੇਟਿਵ ਸੈੱਟ ਕਰਨਾ ਚਾਹੁੰਦੇ ਹੋ, ਉਸ ਪਾਸੇ ਤੇ ਗੱਲ ਤੁਰ ਵੀ ਨਹੀਂ ਰਹੀ ਔਰ ਹੋਰ ਹੀ ਤਰੀਕੇ ਦੀ ਕੰਟਰੋਵਰਸੀਜ਼ ਆ ਰਹੀ ਹੈ। ਇਹ ਇੱਕ ਇੰਡੀਕੇਸ਼ਨ ਹੈਗਾ ਕਿ ਸਰਕਾਰ ਨੂੰ ਸਾਂਭਣ ਵਾਸਤੇ, ਸਰਕਾਰ ਨੂੰ ਅੱਗੇ ਚਲਾਉਣ ਵਾਸਤੇ, ਧੱਕਾ ਨਹੀਂ ਚਲਾਉਣ ਵਾਸਤੇ, ਤੇ ਧੱਕੇ ਨਾਲ ਸਰਕਾਰ ਨੂੰ ਚਲਾਓਗੇ ਤੇ ਫਿਰ ਅੱਗੇ ਚੱਲ ਕੇ ਬਹੁਤ ਔਖਾ ਹੋ ਜਾਏਗਾ। ਔਰ ਇਹ ਸਥਿਤੀ ਬੜੀ ਇੱਕ ਭਿਆਨਕ ਹੈਗੀ ਹੈ। ਭਿਆਨਕ ਇਸ ਕਰਕੇ ਹੈਗੀ ਹੈ ਕਿਉਂਕਿ ਹਰ ਸਰਕਾਰ ਇਹ ਚਾਹੁੰਦੀ ਹੈ ਵੀ ਆਪਾਂ ਰਿਪੀਟ ਕਰੀਏ, ਪਰ ਫਿਲਹਾਲ ਰਿਪੀਟ ਕਰਨ ਵਾਲੀ ਸਥਿਤੀ ਦੇ ਵਿੱਚ ਸਰਕਾਰ ਨਹੀਂ ਹੈਗੀ।
ਇੰਦਰਪ੍ਰੀਤ ਜੀ, ਜੋ 300 ਯੂਨਿਟ ਜਾਂ ਬਾਕੀ ਗੱਲ ਹੈ, ਉਹ ਤਾਂ ਇਹਨਾਂ ਨਾਲੋਂ ਦੂਜੇ ਜ਼ਿਆਦਾ ਸਮਰੱਥ ਨੇ ਕਰਨ ਦੇ। ਇਹਨਾਂ 1000 ਕਿਹਾ ਸੀ ਗੁਆਂਢ ਚ, ਉਹਨਾਂ ਨੇ 2100 ਦਿੱਤਾ। ਹੁਣ ਜੇ ਤੁਹਾਡੀ ਗੁਆਂਢੀ ਸਟੇਟ ਦੇ ਵਿੱਚ 2100 ਦਿੱਤਾ ਗਿਆ, ਤੁਸੀਂ 2100 ਤੋਂ ਘੱਟ ਦਿਓਗੇ, ਤੁਹਾਡੀ ਗੱਲ ਨਹੀਂ ਚੱਲਣੀ, ਤੁਹਾਨੂੰ 2100 ਦੇਣਾ ਪੈਣਾ। ਲੇਕਿਨ ਦੂਜੀ ਗੱਲ ਜਿਹੜੀ ਇੰਦਰਪ੍ਰੀਤ ਜੀ ਤੁਹਾਡੇ ਇੱਥੇ ਤੁਹਾਡੇ ਤੋਂ ਮੇਰੀ ਸਮਝਣ ਵਾਲੀ ਹੈ ਕਿ ਮੁੱਖ ਮੰਤਰੀ ਦੀ ਪਰਫਾਰਮੈਂਸ ਵੀ ਉੱਥੋਂ ਤੱਕ ਨਹੀਂ ਹੈ ਜਿੱਥੋਂ ਤੱਕ ਮੁੱਖ ਮੰਤਰੀ ਦੀ ਹੁੰਦੀ ਹੈ। ਅਸੀਂ ਹਮੇਸ਼ਾ ਕਹਿੰਦੇ ਆ, ਬਿਊਰੋਕ੍ਰੇਸੀ ਚੋਂ ਇਹ ਗੱਲ ਨਿਕਲਦੀ ਆ ਕਿ ਕਦੇ ਵੀ ਨਿੱਠ ਕੇ ਮੀਟਿੰਗਸ ਨਹੀਂ ਹੋਈਆਂ, ਮਹਿਕਮਿਆਂ ਨੂੰ ਮੋਨੀਟਰ ਕਰਨ ਲਈ ਕਦੇ ਵੀ ਅਕਾਊਂਟੇਬਿਲਟੀ ਤੈਅ ਨਹੀਂ ਕੀਤੀ ਗਈ, ਕਦੇ ਅਸੀਂ ਪੰਜਾਬ ਦੇ ਇੱਕ ਇੱਕ ਕੋਣ ਨੂੰ ਛੂੰਹਦੇ ਹੋਏ ਸਰਕਾਰ ਦਾ ਕੋਈ ਧਿਰ ਨਹੀਂ ਦੇਖੀ। ਕੁਝ ਇੱਕ ਮੰਤਰੀ ਕੰਮ ਕਰਦੇ ਦੇਖੇ ਨੇ, ਮੁੱਖ ਮੰਤਰੀ ਦਫ਼ਤਰ ਉਸ ਤਰ੍ਹਾਂ ਐਕਟੀਵੇਟ ਨਹੀਂ ਹੋਇਆ ਜਿੱਦਾਂ ਇੱਕ ਆਮ ਬੰਦੇ ਦਾ ਮੁੱਖ ਮੰਤਰੀ ਬਣਨ ਤੋਂ ਬਾਅਦ ਮੰਨਿਆ ਜਾਂਦਾ ਹੈ ਕਿ 9 ਤੋਂ 5 ਕੰਮ ਹੋਊਗਾ, ਲੋਕਾਂ ਦੀ ਭਲਾਈ ਲਈ ਸਿਰ ਸੁੱਟ ਕੇ ਕੰਮ ਕੀਤਾ ਜਾਊਗਾ, ਅਫਸਰਾਂ ਦੀ ਲਾਈਨ ਲੱਗੀ ਹੋਇਆ ਕਰੂਗੀ ਸੀਐਮ ਆਫਿਸ ਦੇ ਬਾਹਰ, ਮੀਟਿੰਗਾਂ ਦੇ ਸਿਲਸਿਲੇ ਹੋਣਗੇ, ਹਰ ਸ਼ਾਮ ਨੂੰ ਬਰੀਫਿੰਗ ਹੋਊਗੀ ਕਿ ਕਿਹੜੇ ਵਿਭਾਗ ਦੇ ਵਿੱਚ ਕਿਹੜੀ ਸਮੀਖਿਆ ਕੀਤੀ ਤੇ ਉਸ ਤੋਂ ਬਾਅਦ ਅੱਗੇ ਕਿੱਥੇ ਵਧਣਾ ਹੈ, ਟਾਰਗੇਟ ਸੈੱਟ ਕੀਤੇ ਜਾਣਗੇ, ਮਹੀਨੇ ਮਹੀਨੇ ਦੇ ਟਾਰਗੇਟ ਹੋਣਗੇ, 3-3 ਮਹੀਨੇ ਦੇ ਟਾਰਗੇਟ ਹੋਣਗੇ, ਕੋਈ 10 ਸਾਲ ਲੰਬੀ ਰਣਨੀਤੀ ਬਣੂਗੀ, ਨੀਤੀ ਬਣੂਗੀ ਜਿੱਥੋਂ ਸਟੇਟ ਦਾ ਮੂੰਹ ਮਹਾਂਦਰਾ ਬਦਲੇ, ਪਿਛਲੀਆਂ ਗਲਤੀਆਂ ਸੁਧਾਰੀਆਂ ਜਾਣਗੀਆਂ, ਨਵੇਂ ਮਾਪਦੰਡ ਤੈਅ ਕੀਤੇ ਜਾਣਗੇ, ਪੰਜਾਬੀਆਂ ਨੂੰ ਆਸ ਦੀ ਕਿਰਨ ਵਿਖਾਈ ਜਾਊਗੀ। ਸਭ ਕੁਝ ਤਾਂ ਗੈਰ ਹਾਜ਼ਰ ਹੈ। ਕੇਜਰੀਵਾਲ ਸਾਹਿਬ ਕਿਸ ਆਧਾਰ ਤੇ ਲੋਕਾਂ ਕੋਲ ਜਾਣਗੇ ਜੀ ਵੋਟ ਲੈਣ?
ਰੰਧਾਵਾ ਸਾਹਿਬ, ਜਿਹੜੀ ਮੈਂ ਪਹਿਲਾਂ ਲੈਕ ਆਫ ਕੌਨਫੀਡੈਂਸ ਦੀ ਗੱਲ ਕੀਤੀ ਹੈ, ਉਹ ਕੱਲੀ MLAs ਪ੍ਰਤੀ ਜਾਂ ਇਹਨਾਂ ਮੰਤਰੀਆਂ ਪ੍ਰਤੀ ਨਹੀਂ ਹੈ, ਉਨੀ ਹੀ ਜ਼ਿਆਦਾ, ਉਸ ਤੋਂ ਸ਼ਾਇਦ ਜ਼ਿਆਦਾ ਬਿਊਰੋਕ੍ਰੇਸੀ ਪ੍ਰਤੀ ਵੀ ਹੈ। ਜੇਕਰ ਤੁਸੀਂ ਦੇਖੋ, ਜਿਹੜੇ ਬਿਊਰੋਕਰੈਟਸ ਤੋਂ ਤੁਸੀਂ ਮਤਲਬ ਕੰਮ ਕਰਾਉਣਾ ਚਾਹੁੰਦੇ ਹੋ, ਜੋ ਤੁਹਾਡੇ ਮਨ 'ਚ ਹੈ ਪਲਾਨ, ਜੋ ਵੀ ਹੋਏ ਤੁਹਾਡੇ ਮਨ 'ਚ, ਅਗਰ ਤੁਸੀਂ ਉਹ ਨਾ ਤਾਂ ਬਿਊਰੋਕਰੈਟਸ ਨਾਲ ਡਿਸਕਸ ਕਰ ਰਹੇ ਹੋ, ਨਾ ਹੀ ਟੈਕਨੋਕਰੇਟਸ ਨਾਲ ਡਿਸਕਸ ਕਰ ਰਹੇ ਹੋ, ਨਾ ਹੀ ਆਪਣੀ ਪਾਰਟੀ ਦੇ ਬੰਦਿਆਂ ਨਾਲ ਡਿਸਕਸ ਕਰ ਰਹੇ ਹੋ, ਤੁਸੀਂ ਸਿਰਫ ਉੱਪਰੋਂ ਦਿੱਲੀ ਤੋਂ ਇੱਕ ਹੁਕਮ ਆਇਆ ਤੇ ਵਜਾਤਾ, ਇਹਦੇ ਨਾਲ ਤਾਂ ਕੰਮ ਨਹੀਂ ਚੱਲਦਾ ਹੁੰਦਾ। ਪੰਜਾਬ ਦੀਆਂ ਸਥਿਤੀਆਂ 'ਚ, ਦਿੱਲੀ ਦੀਆਂ ਸਥਿਤੀਆਂ 'ਚ ਜ਼ਮੀਨ ਆਸਮਾਨ ਦਾ ਅੰਤਰ ਹੈ। ਦਿੱਲੀ ਇੱਕ ਜਸਟ ਸ਼ਹਿਰ ਹੈ, ਪੰਜਾਬ ਇੱਕ ਸਟੇਟ ਹੈ। ਇੱਥੇ ਅਲੱਗ ਤਰ੍ਹਾਂ ਦੀਆਂ ਮੁਸ਼ਕਲਾਂ ਨੇ, ਅਲੱਗ ਤਰ੍ਹਾਂ ਦੀਆਂ ਜ਼ਰੂਰਤਾਂ ਨੇ। ਸੋ ਅਸੀਂ ਅਗਰ ਉਹਨੂੰ ਹੈਂਡਲ ਕਰਕੇ ਨਹੀਂ ਚੱਲਦੇ ਤਾਂ ਫਿਰ ਦਿੱਕਤ ਆਏਗੀ, ਉਹ ਆਏਗੀ। ਮੈਂ ਜਿਹੜੀ ਗੱਲ ਕਰ ਰਿਹਾ ਕਿ ਕੋਈ ਵੀ ਅਫਸਰ ਹੋਵੇ, ਚਾਹੇ ਉਹ ਪੰਜਾਬ ਦਾ ਹੋਵੇ, ਚਾਹੇ ਪੰਜਾਬ ਤੋਂ ਬਾਹਰ ਦਾ ਹੋਵੇ, ਪਿਛਲੇ 20-25 ਸਾਲ ਇੱਥੇ ਰਹਿ ਕੇ ਉਹ ਬਹੁਤ ਕੁਝ ਚੀਜ਼ਾਂ ਇੱਥੇ ਦੀਆਂ ਸਿੱਖ ਜਾਂਦਾ, ਉਹਨੂੰ ਪਤਾ ਲੱਗ ਜਾਂਦਾ। SDM ਤੋਂ ਸ਼ੁਰੂਆਤ ਕਰਦੇ ਨੇ, ਫਿਰ ADC, DC, commissioner, ਮਹਿਕਮਿਆਂ ਦੇ ਸੈਕਟਰੀ, ਸਪੈਸ਼ਲ ਸੈਕਟਰੀ, ਸਭ ਕੁਝ ਬਣਦੇ ਹੋਏ ਇੱਕ ਔਰ ਵੱਖ-ਵੱਖ ਮਹਿਕਮਿਆਂ ਦੇ ਵਜ਼ੀਰਾਂ ਨਾਲ ਗੱਲ ਕਰਦੇ ਹੋਏ, ਸਰਕਾਰਾਂ ਨਾਲ ਚੱਲਦੇ ਹੋਏ ਇੱਕ ਬਹੁਤ ਵੱਡਾ ਐਕਸਪੀਰੀਅੰਸ ਉਹਨਾਂ ਕੋਲ ਆ ਜਾਂਦਾ ਹੈ, ਜਿਸ ਤੋਂ ਮਤਲਬ ਉਹ ਕਿਸੇ ਵੀ ਬੰਦੇ ਨੂੰ ਗਾਈਡ ਕਰ ਸਕਦੇ ਆ ਵੀ ਆਹ ਚੀਜ਼ ਇਸ ਤਰ੍ਹਾਂ ਚੱਲੂ। ਨਾ ਸਾਰਿਆਂ ਤੇ ਕਰੋ, ਕਮ ਸੇ ਕਮ 2, 4, 5 ਬਹੁਤ ਕੌਨਫੀਡੈਂਟ ਬੰਦੇ ਤਾਂ ਆਪਣੇ ਲਗਾਏ ਜਾ ਸਕਦੇ ਆ ਨਾ। ਇਸ ਤਰ੍ਹਾਂ ਦਾ ਤਾਂ ਨਹੀਂ ਹੁੰਦਾ ਕਿ ਆਪਾਂ ਉਹ ਵੀ ਨਾ ਕਰ ਸਕੀਏ। ਹਰ ਸਰਕਾਰ 'ਚ ਉਹਨਾਂ ਦੇ ਕੁਝ ਕੌਨਫੀਡੈਂਟ ਆਫੀਸਰ ਰਹਿੰਦੇ ਆ ਸਰ, ਉਹਨਾਂ ਦੇ ਥਰੂ ਮਤਲਬ ਉਹ ਕੰਮ ਕਰਦੇ ਰਹੇ ਆ, ਚਾਹੇ ਪ੍ਰਕਾਸ਼ ਸਿੰਘ ਬਾਦਲ ਹੋਣ, ਚਾਹੇ ਕੈਪਟਨ ਅਮਰਿੰਦਰ ਸਿੰਘ ਹੋਣ। ਇਹ ਤੁਸੀਂ ਇਹਨਾਂ ਦਾ ਦੇਖੋ, ਔਰ ਈਵਨ ਚਰਨਜੀਤ ਚੰਨੀ ਹੋਰਾਂ ਨੇ ਵੀ ਆਪਣੇ ਕੌਨਫੀਡੈਂਟ ਬੰਦੇ ਲਗਾਏ ਸੀ ਔਰ ਉਹ ਕਰਦੇ ਰਹੇ ਨੇ ਕੰਮ ਮਤਲਬ ਉਸ ਦਿਸ਼ਾ 'ਚ। ਇੱਕ ਇਹੀ ਮੈਂ ਸਰਕਾਰ ਦੇਖੀ ਹੈ ਜਿਹਦੇ 'ਚ ਕਿਸੇ ਦਾ ਕੋਈ ਕੌਨਫੀਡੈਂਟ ਬੰਦਾ ਹੀ ਨਹੀਂ ਹੈ, ਕੋਈ ਪਤਾ ਹੀ ਨਹੀਂ ਹੈ ਕਿ ਕੌਣ ਕਿਹਦਾ ਹੈ। ਮਤਲਬ ਬਿਊਰੋਕਰੈਟਿਕ, ਮੰਨ ਲਓ ਕਿਸੇ ਮਹਿਕਮੇ ਦੇ ਮੰਨ ਲਓ ਸੈਕਟਰੀ ਨੂੰ ਅਗਰ ਉਹ ਕੰਮ ਕਰਵਾਉਣਾ ਹੈ, ਉਹਨੂੰ ਇਹ ਹੀ ਨਹੀਂ ਪਤਾ ਚੱਲਦਾ ਵੀ ਉਹਨੇ ਹੁਕਮ ਲੈਣਾ ਕਿੱਥੋਂ ਹੈ, ਕਿ ਉਹ ਕੇਜਰੀਵਾਲ ਸਾਹਿਬ ਤੋਂ ਲੈਣਾ ਹੈ, ਕੇਜਰੀਵਾਲ ਸਾਹਿਬ ਦੀ ਟੀਮ ਤੋਂ ਲੈਣਾ ਹੈ, ਚੀਫ ਮਿਨਿਸਟਰ ਤੋਂ ਲੈਣਾ ਹੈ, CM office ਤੋਂ ਲੈਣਾ ਹੈ, ਕਿੱਥੋਂ ਜਾਏ, ਜਾਏ ਕਿੱਥੇ? ਤਾਂ ਇੰਨੇ 'ਚ ਹੀ ਬੱਸ ਲੰਘ ਜਾਂਦੀ ਹੈ। ਤਾਂ ਫਿਰ ਤੁਸੀਂ ਉਹਦੇ ਪਿੱਛੇ ਭੱਜਦੇ ਰਹੋ ਤਾਂ ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਜਿਵੇਂ ਕਿ ਹਾਊਸਿੰਗ ਵਾਲੇ ਮਾਮਲੇ 'ਚ ਮੈਂ ਇੱਕ ਵੱਡਾ ਉਹ ਦੇ ਦਾਂ, ਤੁਸੀਂ ਇੱਕ ਬਣਾ ਲਈ ਵੀ ਸਾਨੂੰ 17-18 ਹਜ਼ਾਰ ਕਰੋੜ ਰੁਪਏ ਚਾਹੀਦਾ ਹੈ ਜੀ ਹਾਂ, ਔਰ ਹਾਊਸਿੰਗ ਚੋਂ ਇਹ ਆ ਸਕਦਾ। ਹਾਊਸਿੰਗ ਦੀ ਬੈਠੇ ਬੈਠੇ ਇੱਕ ਪਲੈਨਿੰਗ ਕਰ ਲਈ ਜੀ ਵੀ ਆਪਾਂ 65,000 ਕਰੋੜ ਏਕੜ ਜ਼ਮੀਨ ਐਕਵਾਇਰ ਕਰ ਲਓ। ਵੀ ਐਡਾ ਸੌਖਾ ਕੰਮ ਹੈ 65,000 ਏਕੜ ਜ਼ਮੀਨ? ਇੱਥੇ ਤਾਂ 500 ਏਕੜ ਜ਼ਮੀਨ ਜੇ ਐਕਵਾਇਰ ਕਰਨੀ ਹੋਵੇ ਤਾਂ 3-3 ਸਾਲ ਲੱਗ ਜਾਂਦੇ ਆ। 65,000 ਏਕੜ ਦਾ ਤਾਂ ਮਤਲਬ ਬਹੁਤ ਦੂਰ ਦਾ ਵਾ। ਮਤਲਬ ਇਹਦਾ ਮਤਲਬ ਤੁਸੀਂ ਕੋਈ ਸਟੱਡੀ ਨਹੀਂ ਕੀਤੀ ਇਸ ਤੇ। PDC ਬਣਾਇਆ ਇੱਕ ਇਹਨਾਂ ਨੇ, ਪੰਜਾਬ ਡਿਵੈਲਪਮੈਂਟ ਕਮਿਸ਼ਨ।
ਉਹ ਚ ਕਹਿੰਦੇ ਕਿ ਬਹੁਤ ਉਹ ਹਰ ਚੀਜ਼ ਲਈ ਰਾਏ ਦਿੰਦਾ। ਠੀਕ ਹੋਏਗਾ, ਮੈਂ ਨਹੀਂ ਕਹਿੰਦਾ ਕਿ ਉਹ ਬੰਦੇ ਮਾੜੇ ਹੋਣਗੇ, ਕਿਉਂਕਿ ਮੈਂ ਉਹਨਾਂ ਨੂੰ ਕਦੇ ਮਿਲਿਆ ਨਹੀਂ, ਮੈਂ ਉਸ ਤੇ ਕੋਈ ਟਿੱਪਣੀ ਵੀ ਨਹੀਂ ਕਰਨਾ ਚਾਹੁੰਦਾ। ਪਰ ਜਿੰਨੀ ਕੁ ਮੈਂ ਮਤਲਬ ਉਹਨਾਂ ਦੇ ਬਾਰੇ ਜਾਣਕਾਰੀ ਹਾਸਲ ਕੀਤੀ ਹੋਈ ਹੈ, ਉਹਨਾਂ ਕੁ ਦੇ ਹਿਸਾਬ ਨਾਲ ਮੈਨੂੰ ਪਤਾ ਕਿ ਕਿਸੇ ਬੰਦੇ ਨੂੰ ਪੰਜਾਬ ਦੀ ਧਰਾਤਲ ਦੀ ਸਥਿਤੀ ਪਤਾ ਹੀ ਨਹੀਂ ਹੈ, ਪੰਜਾਬ ਦੇ ਲੋਕਾਂ ਦਾ ਵਿਵਹਾਰ ਬਾਰੇ ਕੋਈ ਜਾਣਕਾਰੀ ਨਹੀਂ ਹੈ ਉਹਨਾਂ ਨੂੰ। ਹੁਣ ਉਹਨਾਂ ਦੀਆਂ ਮਤਲਬ ਤੁਸੀਂ ਐਡਵਾਈਜ਼ਸ ਲੈ ਕੇ ਅਗਰ ਕੰਮ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕੋਈ ਬਹੁਤੇ ਕਾਮਯਾਬ ਹੋ ਪਾਓਗੇ। ਔਰ ਹਜੇ ਤੱਕ ਤਾਂ ਉਸ ਚੀਜ਼ਾਂ ਦਿਖ ਨਹੀਂ ਰਿਹਾ। ਸਾਲ ਰਹਿ ਗਿਆ, ਇਹ ਵੀ ਔਖਾ ਸੌਖਾ ਚਲੋ ਮਤਲਬ ਹੁਣ ਅਫਸਰ ਕਹਿਣ ਲੱਗ ਗਿਆ ਵੀ ਇਹ ਵੀ ਨਿਕਲ ਹੀ ਜਾਊਗਾ ਜੀ, ਕੋਈ ਗੱਲ ਨਹੀਂ। ਤੁਸੀਂ ਇਹ ਤਾਂ ਦੇਖੋ, ਅਜੇ ਤੱਕ ਇੱਕ ਦਰਜਨ, ਅੱਧਾ ਦਰਜਨ ਅਫਸਰ ਤੁਸੀਂ ਹਵਾ 'ਚ ਟੰਗ ਰੱਖਿਆ। ਕਿਉਂ ਟੰਗ ਰੱਖਿਆ? ਕਿਉਂਕਿ ਤੁਹਾਡੀ ਨਹੀਂ ਮੰਨਦੇ ਹੋਣੇ, ਮਤਲਬ ਜੋ ਤੁਸੀਂ ਅੰਟ ਸੰਟ ਕੰਮ ਉਹਨਾਂ ਨੂੰ ਕਹਿ ਰਹੇ ਹੋਗੇ ਨਹੀਂ ਕਰ ਰਹੇ ਹੋਣੇ, ਤੇ ਇਸ ਕਰਕੇ ਤੁਸੀਂ ਹਵਾ 'ਚ ਟੰਗਦਾ। ਠੀਕ ਹੈ, ਕਰ ਦੋ। ਮਤਲਬ ਇਹ ਜਿਹਾ ਵਿਵਹਾਰ ਦੂਜੇ ਬਿਊਰੋਕਰੈਟਸ ਤੇ ਕੀ ਨਹੀਂ ਪੈਂਦਾ? ਤੁਹਾਡੇ ਕੌਨਫੀਡੈਂਟ ਬੰਦੇ ਅੱਜ ਗਵਰਨਮੈਂਟ ਆਫ ਇੰਡੀਆ ਦੀ ਉਸ ਚਲੇ ਗਿਆ। ਇਹ ਵੇਣੂ ਪ੍ਰਸਾਦ ਹੋਰੀ ਮੁੱਖ ਮੰਤਰੀ ਦੇ ਚੀਫ ਪ੍ਰਿੰਸੀਪਲ ਸੈਕਟਰੀ ਰਹੇ ਨੇ, sorry, chief minister secretary, special chief secretary to CM ਰਹੇ ਨੇ। ਤੁਸੀਂ ਦੇਖੋ ਅੱਜ ਉਹ GST ਜਿਹੜੀ ਹੈਗੀ ਹੈ ਉਹ ਬਣੀ ਹੈ, ਉਹਦੇ ਮੈਂਬਰ ਬਣ ਗਏ, ਮਤਲਬ GST tribunal ਜਿਹੜਾ ਬਣਿਆ ਉਹਦੇ ਮੈਂਬਰ ਬਣ ਗਏ, ਉਹ ਗਵਰਨਮੈਂਟ ਆਫ ਇੰਡੀਆ ਦੇ। ਮਤਲਬ ਤੁਸੀਂ ਇੱਥੇ ਉਹਨਾਂ ਨੂੰ ਕੁਝ ਵੀ ਦਿੱਤਾ ਦਿੱਤਾ NRI commission 'ਚ ਇੱਕ ਮੈਂਬਰ, ਉਹ ਕੀ ਤੁਹਾਡੇ ਕੌਨਫੀਡੈਂਸ ਜਿਹੜਾ ਇੱਕ ਤੁਹਾਡਾ ਕੌਨਫੀਡੈਂਟ ਆਫੀਸਰ ਹੈ, ਕੀ ਉਹਦੇ ਲੈਵਲ ਦੀ ਪੋਸਟ ਹੈ? ਇਸੇ ਤਰ੍ਹਾਂ ਹੀ ਪਹਿਲਾਂ ਇਹੀ ਲੈ ਕੇ ਆਏ ਸੀ ਵੀਕੇ ਜੰਜੂਆ ਹੋਰਾਂ ਨੂੰ। ਮੇਰਾ ਖਿਆਲ ਹੈ ਕਿ ਜਿੰਨਾ ਕੰਮ ਉਹਨਾਂ ਨੇ ਮਤਲਬ ਇਹਨਾਂ ਦਾ ਕੀਤਾ ਹੈ, ਇਹਨਾਂ ਦੇ ਕਹੇ ਅਨੁਸਾਰ ਕੀਤਾ ਹੈ, ਤਾਂ ਉਹਨਾਂ ਨੂੰ ਵੀ ਕਿਹੜਾ ਕਮਿਸ਼ਨ, ਕਿ ਇਹ ਚੀਜ਼ਾਂ ਦੇ ਅਸਰ ਬਿਊਰੋਕਰੈਟਸ ਤੇ ਜਾਂਦੇ ਹੀ ਨੇ, ਫਿਰ ਉਹ ਕੰਮ ਨੂੰ ਬਹੁਤ ਸਲੋ ਕਰ ਦਿੰਦੇ ਆ, ਮਤਲਬ ਉਹ ਚੱਲਣ ਹੀ ਨਹੀਂ ਦੇਣਗੇ ਕੰਮ ਨੂੰ, ਫਾਈਲਾਂ ਭੇਜੀ ਜਾਣਗੇ, 2-2 ਮਹੀਨੇ ਫਾਈਲਾਂ ਹੀ ਨਹੀਂ ਆਉਣਗੀਆਂ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਦਾ ਅਸਰ ਇਹ ਹੋ ਰਿਹਾ ਹੈ ਕਿ 3.5 ਸਾਲ ਲੱਗੇ, ਅੱਜ ਅਸੀਂ ਉਸ ਸਥਿਤੀ ਦੇ ਵਿੱਚ ਹੀ ਹਾਂ ਜਦੋਂ ਅਸੀਂ ਇਹ ਕਹਿ ਰਹੇ ਹਾਂ ਕਿ ਇਸ ਸਰਕਾਰ ਦਾ ਕੋਈ ਇੱਕ ਕੰਮ ਜੇ ਕੋਈ ਇਹ ਸਰਕਾਰ ਗਿਣਾ ਸਕੇ ਵੀ ਹਾਂ ਇਹ ਸਾਡਾ ਕੰਮ ਹੈ। ਭਾਸਕਰ ਸਾਹਿਬ ਨੇ 300 ਯੂਨਿਟ ਦੀ ਗੱਲ ਕੀਤੀ। ਭਾਸਕਰ ਸਾਹਿਬ, ਖਜ਼ਾਨੇ ਚੋਂ ਚੱਕ ਕੇ ਪੈਸੇ ਕਿਸੇ ਨੂੰ ਦੇਣਾ ਇਹ ਕੋਈ ਕੰਮ ਨਹੀਂ ਹੈ, ਇਹ ਤਾਂ ਕੋਈ ਵੀ ਕਰ ਸਕਦਾ ਹੈ। ਇਹ ਸਰਕਾਰ ਨਾ ਹੁੰਦੀ ਕੋਈ ਹੋਰ ਹੁੰਦਾ, ਉਹਨੇ ਵੀ ਕਰ ਦੇਣਾ ਸੀ। ਸਵਾਲ ਇਹ ਹੈ ਕਿ ਜਿਹੜਾ ਕਰਜ਼ਾ ਸਾਡੇ ਉੱਤੇ ਚੜ੍ਹੀ ਜਾ ਰਿਹਾ ਹੈ, ਸਾਡਾ ਰੈਵਨਿਊ ਥੱਲੇ ਜਾਈ ਜਾ ਰਹੇ ਨੇ, ਸਾਡੀਆਂ ਖਰਚੇ ਵਧੀ ਜਾ ਰਹੇ ਨੇ, ਕੀ ਅਸੀਂ ਉਹਨੂੰ ਟੈਕਲ ਕਰਨ ਲਈ ਕੁਝ ਕੀਤਾ? ਸਾਡੀ ਜਿਹੜੀ ਐਗਰੀਕਲਚਰ ਹੈ ਉਹ ਇੱਕ ਸਟੈਗਨੇਸ਼ਨ ਪੁਆਇੰਟ ਤੇ ਆ ਗਈ ਹੈ। ਸਾਨੂੰ ਸਮਝ ਨਹੀਂ ਆ ਰਿਹਾ ਕਿ ਸਾਡੀ ਵੀਟ ਜਾਂ ਚਾਵਲ ਦੀ ਕੰਟਰੀ 'ਚ ਡਿਮਾਂਡ ਨਹੀਂ, ਪਾਕਿਸਤਾਨ ਵਾਲੀ ਸਾਡੀ ਬਲੌਕ ਹੈ, ਅਸੀਂ ਲੈ ਕੇ ਕਿੱਥੇ ਜਾਣਾ ਫਿਰ ਇਹ?
ਇਹਨੂੰ ਇਸ ਚੋਂ ਨਿਕਲਣ ਲਈ ਫਿਰ ਕਰਨਾ ਕੀ ਹੈ? ਅਸੀਂ ਐਗਰੀਕਲਚਰ ਪਾਲਿਸੀ ਤੇ ਬੜੇ ਦਮਗੱਜੇ ਮਾਰੇ, 1.5 ਸਾਲ ਪਾਲਿਸੀ ਬਣਨ ਚ ਲੱਗ ਗਿਆ, 1.5 ਸਾਲ ਹੀ ਪਈ ਹੋਈ ਹੋ ਗਿਆ। ਤਾਂ ਹੁਣ ਮਤਲਬ ਅਗਰ ਉਹ ਟਾਈਮ ਹੀ ਨਿਕਲ ਗਏ, ਜਦੋਂ ਐਕਟ ਕਰਨ ਦਾ ਟਾਈਮ ਸੀ ਉਹ ਨਿਕਲ ਚੁੱਕੇ, ਹੁਣ ਜਦੋਂ ਕਰੂਗੇ ਵੀ ਤਾਂ ਕੀ ਉਹਦੇ ਰਿਜ਼ਲਟ ਆਣਗੇ? ਨਹੀਂ ਆ ਸਕਦੇ। ਤਾਂ ਇਹਦਾ ਮਤਲਬ ਹੈ ਵੀ ਅਸੀਂ ਜਿਹੜੇ ਲੋਕਾਂ ਨੇ ਤੁਹਾਡੇ ਤੋਂ ਉਮੀਦ ਲਗਾਈ ਸੀ, ਉਹਦਾ ਜਿਹੜਾ ਪਰਿਣਾਮ ਹੈ ਉਹ ਅੱਜ ਵੀ ਜ਼ੀਰੋ ਹੀ ਹੈ।
ਬਿਲਕੁਲ ਠੀਕ ਹੈ। ਬਹੁਤ ਸਾਰੇ ਕੰਮ ਜਿਹੜੇ ਇਹਨਾਂ ਨੇ ਸ਼ੁਰੂ ਕਰਨੇ ਸੀ ਕੀਤੇ ਹੀ ਨਹੀਂ, ਅਜੇ ਤੱਕ ਨਹੀਂ ਕੀਤੇ, ਤੇ ਰਿਜ਼ਲਟ ਉਹਨਾਂ ਦੇ ਕੀ ਆਉਣੇ? ਹੁਣ ਤੁਸੀਂ ਕੀ ਕਰੋਗੇ ਔਰ ਤੁਸੀਂ ਕਿੰਨਾ ਆਧਾਰਾਂ ਦੇ ਉੱਤੇ ਲੋਕਾਂ ਕੋਲੋਂ ਵੋਟ ਮੰਗਣੀ ਆ? ਇਹ ਪਾਰਟੀ ਦੇ ਅੰਦਰ ਫਿਕਰ ਵਧੇ ਹੋਏ ਨੇ ਇੰਦਰਪ੍ਰੀਤ ਜੀ। ਇਹੀ ਸਾਰਾ ਰੌਲਾ ਹੈ। ਰੌਲਾ ਇਹੀ MLAs ਕੋਲ ਹੈ ਕਿ ਸਾਡੀ ਜ਼ਮੀਨ ਕਿੱਥੇ ਹੈ, ਕਿਹੜੀ ਜ਼ਮੀਨ ਦੇ ਉੱਤੇ ਅਸੀਂ ਖਲੋਤੇ ਆ, ਇਹਦੇ ਤੇ ਲੜ ਸਕਦੇ ਆ ਕਿ ਨਹੀਂ। ਜਿਹੜੇ ਹੁਣ ਹੜ੍ਹਾਂ ਦੀ ਸਥਿਤੀ ਆ, ਕੱਲ ਪ੍ਰਧਾਨ ਮੰਤਰੀ ਹੋ ਕੇ ਗਏ ਨੇ, ਅਸੀਂ ਤੁਹਾਡੇ ਤੋਂ ਡਿਟੇਲ ਲੈਣੀ ਹੈ, ਮੈਂ ਭਾਸਕਰ ਸਾਹਿਬ ਤੋਂ ਪਹਿਲਾਂ ਚੱਲਿਆ ਹੈ। ਜਿਹੜੀ ਹੜ੍ਹਾਂ ਦੀ ਸਥਿਤੀ ਆ, ਇਹਨੇ ਇਹਨਾਂ ਦਾ ਹੋਰ ਦਿਵਾਲਾ ਕੱਢ ਦੇਣਾ। ਤੁਸੀਂ ਆਉਂਦੇ ਦਿਨਾਂ ਦੀਆਂ ਸਮੱਸਿਆਵਾਂ ਬਿਨਾਂ ਪੈਸੇ ਤੋਂ ਕਿਵੇਂ ਹੱਲ ਕਰ ਲੋਗੇ? ਕੇਂਦਰ ਕਿਹੜਾ ਐਡਾ ਤੁਹਾਡਾ ਬਹੁਤ ਸਕਾ ਹੈ ਕਿ ਉਹ ਤੁਹਾਨੂੰ ਪੈਸੇ ਦੇ ਦੂਗਾ, ਤੁਹਾਨੂੰ ਮੁਸ਼ਕਲ ਚੋਂ ਕੱਢ ਦੂਗਾ? ਫੇਸ ਤਾਂ ਤੁਹਾਡੇ MLAs, ਤੁਹਾਡੇ ਮੰਤਰੀਆਂ, ਤੁਹਾਡੇ DCs ਨੂੰ, ਤੁਹਾਡੇ ਥੱਲੇ ਅਫਸਰਾਂ ਨੂੰ ਕਰਨਾ ਪੈਣਾ, ਤੁਹਾਨੂੰ ਕਰਨਾ ਪੈਣਾ। ਇਹ ਇਹਨਾਂ ਲਈ ਅਗਲੇ 3 ਮਹੀਨੇ ਦਾ ਸੰਕਟ ਬਹੁਤ ਵੱਡਾ ਹੈ। ਇਹਦੇ ਵਿੱਚ ਉੱਭਰਨਾ ਕਿਵੇਂ ਹੈ? ਕੀ ਕੋਈ ਰਣਨੀਤੀ ਬਣਾਈ ਹੈ?